ਤਾਂ ਲੰਬੇ ਸਮੇਂ ਤੋਂ ਪੰਜਾਬ ਦੇ ਦੋ ਵੱਡੇ ਬਾਰਡਰ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਬੰਦ ਸੀ। ਦੱਸ ਦਈਏ ਕਿ ਤੇਰਾਂ ਮਹੀਨਿਆਂ ਤੋਂ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਸੀ। ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਨੇ ਤੇਰਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਕੂਚ ਕਰਨਾ ਸੀ ਤੇ ਬਾਰਡਰ ਜਿਹੜੇ ਨੇ haryana ਸਰਕਾਰ ਦੇ ਵੱਲੋਂ ਬੰਦ ਕਰ ਦਿੱਤੇ ਗਏ ਸੀ। ਕਿਸਾਨਾਂ ਨੂੰ ਦਿੱਲੀ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਗਿਆ ਸੀ, ਜਿਸ ਕਰਕੇ ਕਿਸਾਨਾਂ ਨੂੰ ਰੋਕਣ ਦੇ ਲਈ ਉੱਥੇ ਸੀਮੈਂਟ ਦੀ ਦੀਵਾਰਾਂ ਬਣਾ ਦਿੱਤੀਆਂ ਗਈਆਂ ਨੇ, ਵੱਡੇ ਵੱਡੇ ਬੈਰੀਕੇਡ ਲਗਾ ਦਿੱਤੇ ਗਏ ਸੀ, ਲੋਹੇ ਦੇ ਜਿਹੜੇ ਜਾਲ ਵਿਛਾ ਦਿੱਤੇ ਗਏ ਸੀ ਤਾਂ ਜੋ ਕਿਸਾਨ ਜਿਹੜੇ ਨੇ ਦਿੱਲੀ ਕੂਚ ਨਾ ਕਰਨ। ਤਾਂ ਉਹਨਾਂ ਨੂੰ ਰੋਕਣ ਦੇ ਲਈ ਜਦੋਂ ਇਹ ਬਾਰਡਰ ਬੰਦ ਕਰ ਦਿੱਤੇ ਗਏ ਸੀ ਤਾਂ ਫਿਰ ਜਿਹੜਾ ਕਾਰੋਬਾਰ ਹੈ ਉਹ ਠੱਪ ਹੋ ਗਿਆ ਸੀ, ਕਿਉਂਕਿ ਕਿਸਾਨ ਫਿਰ ਉੱਥੇ ਹੀ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਧਰਨੇ ਲਗਾ ਕੇ ਬੈਠ ਗਏ ਸੀ। ਤੇ ਕਿਉਂਕਿ ਕਿਸਾਨ ਐਮਐਸਪੀ ਦੀ ਕਾਨੂੰਨੀ ਗਰੰਟੀ ਸਮੇਤ ਤੇਰਾਂ ਹੋਰ ਮੰਗਾਂ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਕਰ ਰਹੇ ਸੀ ਔਰ ਦਿੱਲੀ ਕੂਚ ਕਰਨਾ ਸੀ, ਲੇਕਿਨ ਉਹਨਾਂ ਨੂੰ ਦਿੱਲੀ ਕੂਚ ਨਹੀਂ ਕਰਨ ਦਿੱਤਾ ਗਿਆ ਸੀ। ਫਿਰ ਜਦੋਂ ਇਹ ਬਾਰਡਰ ਬੰਦ ਹੋ ਜਾਂਦੇ ਨੇ ਤਾਂ ਵਪਾਰੀ ਵਰਗ ਜਿਹੜਾ ਸਭ ਤੋਂ ਵੱਧ ਪ੍ਰਭਾਵਿਤ ਹੁੰਦਾ ਹੈ, ਕਿਉਂਕਿ ਵਪਾਰ ਜਿਹੜਾ ਉਹਨਾਂ ਦਾ ਬੰਦ ਹੋ ਜਾਂਦਾ ਹੈ। ਔਰ ਹੁਣ ਵੀ ਵਪਾਰੀਆਂ ਦਾ ਇਹ ਕਹਿਣਾ ਹੈ ਕਿ ਸਾਨੂੰ ਇੱਕ ਵੱਡਾ ਨੁਕਸਾਨ ਹੋਇਆ, ਇੱਕ ਵੱਡਾ ਘਾਟਾ ਹੋਇਆ। ਹਾਲਾਂਕਿ ਉਸ ਦੀ ਭਰਪਾਈ ਤਾਂ ਪੂਰੀ ਜਿਹੜੀ ਨਹੀਂ ਕੀਤੀ ਜਾ ਸਕਦੀ, ਲੇਕਿਨ ਹੁਣ ਜਦੋਂ ਇਹ ਬਾਰਡਰ ਖੁੱਲ੍ਹ ਗਏ ਨੇ ਤੇ ਇਸ ਦੇ ਨਾਲ ਜਿਹੜਾ ਸਾਡਾ ਕਾਰੋਬਾਰ ਹੈ ਉਹ ਫਿਰ ਤੋਂ ਜਿਹੜਾ ਸ਼ੁਰੂ ਹੋ ਜਾਵੇਗਾ। ਤਾਂ ਹੁਣ ਬਾਰਡਰ ਜਿਹੜੇ ਖੁੱਲ੍ਹ ਗਏ ਨੇ ਸ਼ੰਭੂ ਤੇ ਖਨੌਰੀ ਬਾਰਡਰ, ਔਰ ਲੋਕਾਂ ਨੂੰ ਹੁਣ ਖੱਜਲ ਖੁਆਰ ਜਿਹੜਾ ਨਹੀਂ ਹੋਣਾ ਪਵੇਗਾ। ਲੋਕ ਜਿਹੜਾ ਕਿ ਆਸਾਨੀ ਦੇ ਨਾਲ ਹੁਣ ਦਿੱਲੀ ਜਾ ਸਕਦੇ ਨੇ। ਪਹਿਲਾਂ ਜਿਹੜੇ ਲੋਕ ਪਿੰਡਾਂ ਦੇ ਵੱਲੋਂ ਹੋ ਕੇ ਜਾਂ ਬਦਲਵੇਂ ਰੂਟ ਦੇ ਰਾਹੀਂ ਪੰਜਾਬ ਦੇ ਵਿੱਚ ਆਉਂਦੇ ਸੀ ਜਾਂ ਫਿਰ ਪੰਜਾਬ ਤੋਂ ਦਿੱਲੀ ਜਾਂਦੇ ਸੀ, ਤਾਂ ਹੁਣ ਉਹਨਾਂ ਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਉਂਕਿ ਬੀਤੇ ਦਿਨ ਇੱਕ ਵੱਡੇ ਐਕਸ਼ਨ ਤੋਂ ਬਾਅਦ ਅੱਜ ਜਿਹੜੇ ਬਾਰਡਰ ਨੇ ਉਹ ਖੋਲ੍ਹ ਦਿੱਤੇ ਗਏ ਨੇ। ਹੁਣ ਆਵਾਜਾਈ ਜਿਹੜੀ ਪਹਿਲਾਂ ਵਾਂਗ ਸ਼ੁਰੂ ਹੋ ਜਾਵੇਗੀ। ਤਾਂ ਇਹ ਵੀ ਤੁਹਾਨੂੰ ਦੱਸਦੀ ਕਿ ਜਦੋਂ ਐਨ ਆਰ ਆਈ ਆਉਂਦੇ ਸੀ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ, ਤਾਂ ਉਹਨਾਂ ਨੂੰ ਵੀ ਕਈ ਜਿਹੜੇ ਬਦਲਵੇਂ ਰੂਟਾਂ ਦੇ ਰਾਹੀਂ ਪੰਜਾਬ ਦੇ ਵਿੱਚ ਆਉਣਾ ਪੈਂਦਾ ਸੀ, ਲੇਕਿਨ ਹੁਣ ਉਹਨਾਂ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਵੇਗੀ। ਔਰ ਇਹ ਵੀ ਤੁਹਾਨੂੰ ਦੱਸਦੀ ਕਿ ਲੋਕ ਇਸ ਫੈਸਲੇ ਦੇ ਨਾਲ ਖੁਸ਼ ਨੇ, ਆਮ ਲੋਕ ਜਿਹੜੇ ਖੁਸ਼ ਨੇ। ਔਰ ਉਹਨਾਂ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਕਿਸਾਨਾਂ ਨੂੰ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਕੋਈ ਹੋਰ ਰਸਤਾ ਚੁਣਨਾ ਚਾਹੀਦਾ, ਕੋਈ ਹੋਰ ਜਿਹੜੇ ਕਿ ਪ੍ਰਬੰਧ ਕਰਨੇ ਚਾਹੀਦੇ ਨੇ, ਜਾਂ ਫਿਰ ਕਿਸੇ ਐਮਪੀਸ ਜਾਂ ਫਿਰ ਹੋਰ ਜਿਹੜੇ ਵਿਧਾਇਕ ਨੇਤਾ ਨੇ ਉਹਨਾਂ ਦੇ ਘਰਾਂ ਦੇ ਬਾਹਰ ਜੇਕਰ ਪ੍ਰੋਟੈਸਟ ਕਰਨਾ ਹੈ ਤਾਂ ਕਰੋ, ਲੇਕਿਨ ਪੰਜਾਬ ਦੇ ਜਿਹੜੇ ਬਾਰਡਰ ਨੇ ਉਹ ਬੰਦ ਨਾ ਕੀਤੇ ਜਾਣ, ਕਿਉਂਕਿ ਇਸ ਦੇ ਨਾਲ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ, ਲੋਕਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨ ਮੀਟਿੰਗ ਤੋਂ ਬਾਅਦ ਜਦੋਂ ਕੇਂਦਰ ਦੇ ਨਾਲ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਇੱਕ ਵੱਡਾ ਐਕਸ਼ਨ ਹੁੰਦਾ ਹੈ ਤੇ ਕਿਸਾਨਾਂ ਨੂੰ ਜਿਹੜਾ ਕਿ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਉਠਾ ਦਿੱਤਾ ਜਾਂਦਾ ਹੈ। ਔਰ ਕਈ ਜਿਹੜੇ ਵੱਡੇ ਕਿਸਾਨ ਨੇਤਾ ਨੇ, ਜਗਜੀਤ ਸਿੰਘ ਡੱਲੇਵਾਲ ਹੋ ਗਏ, ਸਰਵਨ ਸਿੰਘ ਪੰਧੇਰ ਹੋ ਗਏ, ਜਾਂ ਉਹਨਾਂ ਦੇ ਨਾਲ ਹੋਰ ਜਿਹੜੇ ਕਿਸਾਨ ਲੀਡਰ ਸੀ ਉਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ ਹੈ। ਔਰ ਲਗਾਤਾਰ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਹੁਣ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਰਡਰ ਜਿਹੜੇ ਖੋਲ੍ਹ ਦਿੱਤੇ ਗਏ ਨੇ, ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਔਰ ਪੁਲਿਸ ਦੇ ਵੱਲੋਂ ਜਿਹੜਾ ਕਿ ਬਾਰਡਰ ਖੋਲ੍ਹੇ ਗਏ ਨੇ। ਉੱਥੇ ਹੀ haryana ਦੇ ਜਿਹੜੇ ਦੋ ਹਜ਼ਾਰ ਜਿਹੜੇ ਪੁਲਿਸ ਵਾਲੇ ਨੇ ਉੱਥੇ ਪਹੁੰਚਦੇ ਨੇ ਔਰ ਉਹਨਾਂ ਦੇ ਵੱਲੋਂ ਜਿਹੜੇ ਬਾਰਡਰ ਖੋਲ੍ਹੇ ਜਾਂਦੇ ਨੇ, ਬਲਡੋਜ਼ਰ ਦੇ ਨਾਲ ਜਿਹੜਾ ਕਿ ਖੋਲ੍ਹੇ ਜਾਂਦੇ ਨੇ, ਕਿਉਂਕਿ ਵੱਡੀਆਂ ਵੱਡੀਆਂ ਦੀਵਾਰਾਂ ਸੀਮੈਂਟ ਦੀ ਬਣਾਈਆਂ ਹੋਈਆਂ ਸੀ ਜਿਨ੍ਹਾਂ ਨੂੰ ਹੱਥੀਂ ਜਿਹੜਾ ਨਹੀਂ ਖੋਲ੍ਹਿਆ ਜਾ ਸਕਦਾ ਸੀ, ਇਸ ਲਈ ਉਹਨਾਂ ਨੂੰ ਤੋੜਨ ਦੇ ਲਈ ਬਲਡੋਜ਼ਰ ਦੀ ਵਰਤੋਂ ਕੀਤੀ ਗਈ ਹੈ ਔਰ ਰਸਤੇ ਜਿਹੜੇ ਹੁਣ ਸਾਫ਼ ਕੀਤੇ ਗਏ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਝਾੜੂ ਲਗਾਉਂਦੇ ਵੀ ਨਜ਼ਰ ਆ ਰਹੇ ਨੇ ਔਰ ਰਸਤੇ ਪੂਰੀ ਤਰ੍ਹਾਂ ਜਿਹੜੇ ਹੁਣ ਸਾਫ਼ ਕੀਤੇ ਜਾ ਰਹੇ ਨੇ। ਤਾਂ ਸ਼ੰਭੂ ਅਤੇ ਖਨੌਰੀ ਸਰਹੱਦਾਂ ਤੋਂ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਨੂੰ ਪੁਲਿਸ ਦੇ ਵੱਲੋਂ ਹਟਾਉਣ ਤੇ ਪੰਜਾਬ ਦੇ ਵਿੱਚ ਅੱਜ ਹਫੜਾ ਦਫੜੀ ਦਾ ਮਾਹੌਲ ਹੈ। ਕਿਸਾਨ ਹਾਈਵੇ ਤੇ ਆ ਗਏ ਨੇ ਤੇ ਹੁਣ ਤੱਕ ਚਾਰ ਥਾਵਾਂ ਤੇ ਪੁਲਿਸ ਅਤੇ ਕਿਸਾਨਾਂ ਦੇ ਵਿਚਕਾਰ ਝੜਪਾਂ ਹੋ ਚੁੱਕੀਆਂ ਨੇ। ਇਸ ਦੇ ਨਾਲ ਹੀ ਸ਼ੰਭੂ ਅਤੇ ਖਨੌਰੀ ਸਰਹੱਦ ਤੇ ਤੇਰਾਂ ਮਹੀਨਿਆਂ ਤੋਂ ਕੀਤੀ ਗਈ ਬੈਰੀਕੇਡਿੰਗ ਨੂੰ ਹਟਾਇਆ ਜਾ ਰਿਹਾ ਹੈ। ਪੰਜਾਬ ਤੋਂ haryana ਤੱਕ ਸ਼ੰਭੂ ਸਰਹੱਦ ਦਾ ਹਿੱਸਾ ਖੋਲ੍ਹ ਦਿੱਤਾ ਗਿਆ ਹੈ। ਡੀਆਈਜੀ ਹਰਮਨਬੀਰ ਗਿੱਲ ਨੇ ਕਿਹਾ ਕਿ ਲੋਕ ਇੱਥੋਂ ਜਾ ਸਕਦੇ ਨੇ। ਹੁਣ ਅੰਬਾਲਾ ਤੋਂ ਰਾਜਪੁਰਾ ਜਾਣ ਵਾਲਾ ਜਿਹੜਾ ਸਾਈਡ ਹੈ ਉਹ ਖੋਲ੍ਹਿਆ ਗਿਆ। ਤੇ ਇੱਥੇ ਪੁਲਿਸ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਛਾਉਣੀ ਦੇ P W D rest house ਦੇ ਵਿੱਚ ਤਬਦੀਲ ਕਰ ਦਿੱਤਾ, ਜੋ ਕਿ ਪੰਜਾਬ ਦੇ ਵਿੱਚ ਫੌਜ ਦੇ ਕੰਟਰੋਲ ਹੇਠ ਹੈ। ਤੇ ਬੁੱਧਵਾਰ ਦੁਪਹਿਰ ਨੂੰ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਪਹਿਲਾਂ ਜਲੰਧਰ ਸ਼ਹਿਰ ਪਿਮਸ ਹਸਪਤਾਲ ਲਿਜਾਇਆ ਗਿਆ ਸੀ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਸ਼ਾਮ ਸੱਤ ਵਜੇ ਕੈਬਨਿਟ ਦੀ ਐਮਰਜੈਂਸੀ ਮੀਟਿੰਗ ਵੀ ਬੁਲਾਈ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਕਿਸਾਨਾਂ ਤੋਂ ਜਿਹੜੀ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਜਿਹੜਾ ਕਿ ਪਾਣੀ ਵੀ ਬੰਦ ਕਰ ਦਿੱਤੇ, ਉਹਨਾਂ ਨੇ ਹੁਣ ਕੱਲ੍ਹ ਦਾ ਜਿਹੜਾ ਕਿ ਪਾਣੀ ਵੀ ਨਹੀਂ ਪੀਤਾ। ਤਾਂ ਕਈ ਕਿਸਾਨ ਜਿਹੜੇ ਨੇ ਭੁੱਖ ਹੜਤਾਲ ਤੇ ਵੀ ਬੈਠ ਗਏ ਨੇ, ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਉਹਨਾਂ ਦੇ ਵੱਲੋਂ ਭੁੱਖ ਹੜਤਾਲ ਵੀ ਕਰ ਦਿੱਤੀ ਗਈ ਹੈ। ਤਾਂ ਹੁਣ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਸ਼ੰਭੂ ਤੇ ਖਨੌਰੀ ਬਾਰਡਰ ਜਿਹੜੇ ਖੋਲ੍ਹ ਦਿੱਤੇ ਗਏ ਨੇ ਤੇ ਲੋਕਾਂ ਨੂੰ ਹੁਣ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਨਹੀਂ ਕਰਨਾ ਪਵੇਗਾ। ਹੁਣ ਸਿੱਧਾ ਜਿਹੜਾ ਕਿ ਰਾਜਪੁਰੇ ਤੋਂ ਅੰਬਾਲਾ ਹੁੰਦੇ ਹੋਏ delhi ਦੇ ਵੱਲ ਲੋਕ ਜਾ ਸਕਦੇ ਨੇ। ਔਰ ਵਪਾਰੀ ਵਰਗ ਜਿਹੜਾ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਸੀ ਇਹਨਾਂ ਰਸਤਿਆਂ ਦੇ ਬੰਦ ਹੋਣ ਦੇ ਕਾਰਨ, ਉਹਨਾਂ ਨੂੰ ਜਿਹੜਾ ਕਿ ਥੋੜੀ ਰਾਹਤ ਜਿਹੜੀ ਹੁਣ ਮਿਲਦੀ ਨਜ਼ਰ ਆ ਰਹੀ ਹੈ। ਔਰ ਵਪਾਰੀ ਵਰਗ ਜੋ ਇਹਨਾਂ ਪੂਰੇ ਰਸਤੇ ਬੰਦ ਹੋਣ ਤੇ ਵਪਾਰੀ ਵਰਗ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਸਭ ਤੋਂ ਪਹਿਲਾਂ ਤਾਂ ਇਹ ਹੈ ਜੀ, ਜਦੋਂ ਧਰਨੇ ਲੱਗੇ ਸੀਗੇ, ਧਰਨੇ ਲੱਗੇ ਸੀ, ਉਸ ਤੋਂ ਬਾਅਦ ਟਰੱਕਾਂ ਦਾ ਵੀ ਨੁਕਸਾਨ, ਟੈਕਸੀਆਂ ਦਾ ਵੀ ਨੁਕਸਾਨ, ਸਾਰੀ ਵਪਾਰੀਆਂ ਦਾ ਵੀ ਨੁਕਸਾਨ, ਸਭ ਸਾਨੂੰ ਰੋਡ ਵਿੰਗੇ ਟੇਢੇ ਹੋ ਕੇ ਪਿੰਡਾਂ ਵਿੱਚ ਹੀ ਲੰਘਣਾ ਪੈਂਦਾ ਸੀ। ਉਦੋਂ ਬਾਅਦ ਹੁਣ ਇਹਨਾਂ ਨੇ ਧਰਨਾ ਰਾਤ ਚੱਕਿਆ, ਫਿਰ ਦੂਜੀ ਵਾਰ ਸੜਕਾਂ ਰੋਕੀ ਬੈਠੇ ਐ। ਪਹਿਲਾਂ ਵਾਲੇ ਜਿਹੜੇ ਕਿਸਾਨ ਸੀ, ਪੈਸਾ ਖਾ ਕੇ ਦਿੱਲੀੋਂ ਕਿਉਂ ਉੱਠੇ, ਕਿਉਂ ਉੱਠੇ ਹੋ?
ਤਾਂ ਹੁਣ ਜਾਮ ਲੱਗ ਜਾਂਦਾ ਸੀ, ਕਿੰਨੀ ਦੂਰੋਂ ਬੁਲਾ ਬੁਲਾ ਕੇ ਪੰਜਾਹ ਪੰਜਾਹ ਕਿਲੋਮੀਟਰ ਵੀ ਆਪਾਂ ਬੜਾ ਹੋ ਕੇ ਗਏ ਆ, ਤੇ ਬਚਦਾ ਬਚਾਉਂਦਾ ਕੀ ਸੀ ਆਪਾਂ ਨੂੰ? ਕੁਝ ਵੀ ਨਹੀਂ ਸੀ। ਆਪਾਂ ਤੇ ਹੋਰ ਥੱਲੇ ਲੱਗੇ ਪਏ ਆ। ਥੱਲੇ ਲੱਗੇ ਹੈਂ।
ਕੋਈ ਅਫਸਰ ਦੀ ਕੋਠੀ ਰੋਕੋ, ਕੋਈ ਹੋਰ ਦਫ਼ਤਰ ਰੋਕੋ, ਸਰਕਾਰੀ ਡੀਸੀ ਦਫ਼ਤਰ ਰੋਕੋ, ਹੋਰ ਗੱਲਾਂ ਕਰੋ, ਪਰ ਇਹ ਕੀ ਹੋਇਆ? ਸੜਕਾਂ ਰੋਕ ਕੇ ਜਦੋਂ ਚੌਵੀ ਘੰਟੇ ਸੜਕਾਂ ਰੋਕ ਕੇ ਬੈਠੇ ਰਹੋ ਜਾਮ ਲਾ ਕੇ, ਮਾੜੀ ਗੱਲ ਆ, ਉਹ ਚੰਗੀ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ G S Dhillon, Managing Director, Udaan Media and Communications.
ਦੋਸਤੋ, ਕੱਲ ਜਿਹੜਾ ਸਰਕਾਰ ਨੇ ਸ਼ੰਭੂ ਬਾਰਡਰ ਖੁਲਵਾਇਆ ਹੈ, ਜਿਹੜਾ ਸਾਡਾ ਰਸਤਾ ਖੁਲਵਾਇਆ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਸ ਰਸਤਾ ਬੰਦ ਹੋਣ ਨਾਲ ਜੋ ਪੰਜਾਬ ਦਾ ਨੁਕਸਾਨ ਹੋਇਆ ਹੈ, ਉਹਦਾ ਕੋਈ ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ ਔਰ ਆਉਣ ਵਾਲਾ ਬਹੁਤ ਨੁਕਸਾਨ ਹੋਣ ਵਾਲਾ ਵੀ ਸੀਗਾ ਅਗਰ ਇਹ ਨਹੀਂ ਖੁਲਵਾਇਆ ਜਾਂਦਾ। ਤਾਂ ਮੈਂ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਸ਼ਲਾਘਾਯੋਗ ਕਦਮ ਕੀਤਾ। ਮੈਂ ਖੁਦ ਇੱਕ ਕਿਸਾਨ ਔਰ ਅਸੀਂ ਕਿਸਾਨਾਂ ਦੇ ਕੋਈ ਅਗੇਂਸਟ ਨਹੀਂ ਹੈਗੇ। ਮੈਂ ਆਲਵੇਜ਼ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਹੈ, ਪਰ ਸਾਡਾ ਕੋਈ ਤਰੀਕਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜਿਸ ਤੇ ਆਮ ਜਨਤਾ ਨੂੰ ਕੋਈ ਵੀ ਤਕਲੀਫ ਨਾ ਹੋਵੇ, ਖਾਸ ਕਰਕੇ ਪੰਜਾਬ ਨੂੰ ਤਕਲੀਫ ਨਾ ਹੋਵੇ, ਪੰਜਾਬ ਦੇ ਨੌਜਵਾਨ ਨੂੰ ਤਕਲੀਫ ਨਾ ਹੋਵੇ। ਰਸਤੇ ਬੰਦ ਨਾਲ ਸਾਰਾ ਨੁਕਸਾਨ ਜਿਹੜਾ ਪੰਜਾਬ ਦਾ ਹੋ ਰਿਹਾ ਸੀ ਔਰ ਸਾਡਾ ਆਪਣਾ, ਅਸੀਂ ਖੁਦ ਆਪਣਾ ਹੀ ਨੁਕਸਾਨ ਕਰੀ ਜਾਂਦੇ ਹਾਂ। ਤਾਂ ਮੈਂ ਕਿਸਾਨ ਭਰਾਵਾਂ ਨੂੰ ਵੀ ਕਹੂੰਗਾ ਕਿ ਇਹਦੇ ਵਿੱਚ ਉਹ ਕੋਆਪਰੇਟ ਕਰਨ, ਗਵਰਨਮੈਂਟ ਨਾਲ ਮਿਲ ਕੇ ਗੱਲਬਾਤ ਕਰਨ ਔਰ ਆਪਣੀਆਂ ਮੰਗਾਂ ਗੱਲਬਾਤ ਰਾਹੀਂ ਮਨਾਉਣ। ਕਿਸਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਗਵਰਨਮੈਂਟ, ਪੰਜਾਬ ਗਵਰਨਮੈਂਟ ਦਾ ਬਹੁਤ ਸ਼ਲਾਘਾਯੋਗ ਕਦਮ ਹੈ ਜੀ। ਧੰਨਵਾਦ।